ਕਈ ਦਿਨਾਂ ਦੇ ਵਿੱਚ ਤੋਂ ਸਾਨੂੰ ਕੰਪਲੇਂਟਾਂ ਮਿਲ ਰਹੀਆਂ ਸੀਗੀਆਂ ਕਿ ਸਬਜੀ ਮੰਡੀ ਜੋਧੇਵਾਲ ਦੇ ਵਿੱਚ ਕਿ ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ ਉਹ ਉਸ ਦਰਮਿਆਨ ਫਿਰ ਐਸਐਚਓ ਜੋਧੇਵਾਲ ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ ਉਹਦੇ ਸਬੰਧੀ ਅਸੀਂ ਪੁਲਿਸ ਪਾਲਟੀ ਪੈਟਰੋਲਿੰਗ ਤੇ ਲਾਈ ਸੀਗੀ ਤੇ ਕੱਲ ਦੀ ਗੱਲ ਹੈ ਕਿ ਸਾਡੀ ਪੁਲਿਸ ਪੁਲਟੀ ਉੱਥੇ ਘੁੰਮ ਰਹੀ ਸੀ ਤੇ ਉਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ ਪੁਲਿਸ ਪੁਲਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ ਇਹਨੂੰ ਨਾਮ ਪਤਾ ਪੁੱਛਿਆ ਤੇ ਪੁਲਿਸ ਪੁਲਟੀ ਨੂੰ ਇਹ ਕਹਿੰਦਾ ਕਿ ਮੈਂ ਸੀਆਈਏ ਜਲੰਧਰ ਲੱਗਾ ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ ਜਦੋਂ ਇਹ ਅੰਬਰੀਕੀ ਨਾਲ ਪੁੱਛਗਿਸ਼ ਕੀਤੀ ਤੇ ਇਹਨੇ ਆਈ ਕਾਰਡ ਆਪਣਾ ਦਿਖਾ ਦਿੱਤਾ ਸਬ ਇੰਸਪੈਕਟਰ ਦਾ ਉਹ ਆਈ ਕਾਰਡ ਵੀ ਤੁਹਾਨੂੰ ਦਿਖਾਵਾਂਗੇ ਉਹ ਬਿਲਕੁਲ ਬਿਨਾ ਨਾ ਹੀ ਲਿਖਿਆ ਹੋਰ ਕੁਝ ਨਹੀਂ ਉੱਤੇ ਹੈਗਾ ਸਿਰਫ ਬਣਿਆ ਹੀ ਆ ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇੰਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ son of ਅਮੀਰ ਚੰਦ ਵਾਸੀ ਮਕਾਨ ਨੰਬਰ B2/64 ਸ਼ੌਣੀ ਮੱਲਾ ਲੁਧਿਆਣਾ ਉਮਰ ਕਰੀਬ ਇਹਦੀ 30 ਸਾਲ ਆ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪਿਆਗਾ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਹੁਤਾਂ ਤੋਂ ਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ ਤੇ ਆ ਇਹਦੀ ਗੱਡੀ ਖੜੀ ਸੀਗੀ ਉੱਥੇ ਅਨੋਵਾ ਗੱਡੀ ਰੱਖੀ ਐਨੇ ਵਾਈਟ ਕਲਰ ਦੀ ਪੀਪੀ07 ਬੀਡਬਲਯੂ8742 ਰੰਗ ਚਟਾ ਜਦੋਂ ਉਹਦੀ ਗੱਡੀ ਦੀ ਸਰਚ ਕੀਤੀ ਉਦਾਂ ਇਹਨੇ ਲਾਲ ਬੂਟ ਪਾਏ ਸੀਗੇ ਜੇ ਪੌਲੇ ਨਾਲ ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ ਸਬ ਇੰਸਪੈਕਟਰ ਦੀ ਵਰਦੀ ਟੰਗੀ ਸੀ ਨਾਲ ਇੱਕ ਐਨਜੀਓ ਸਟਿਕ ਪਈ ਸੀ ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ ਪਰੇਡ ਵਾਲੀ ਸਟਿਕ ਉਹ ਰੱਖੀ ਹੈ ਨਾਲ ਤੇ ਉਹ ਵਿੱਚੋਂ ਮਿਲ ਗਈ ਜਿਸ ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ ਹੈ ਇਹ ਸ਼ਿਕਾਇਤਾਂ ਕਾਫੀ ਜ਼ਰਤਾਂ ਆਉਂਦੀਆਂ ਸੀ ਹੁਣ ਆਹੀ ਤੇ ਆਪਣੇ ਮੁਲਾਜ਼ਮਾਂ ਨੂੰ ਕਹਾਂਗੇ ਨਾ ਕਿ ਇਹ ਗੱਲਾਂ ਹੁੰਦੀਆਂ ਇਹ ਕਿਉਂਕਿ ਕਹੇ ਵੇਲੇ ਇੱਧਰ ਘੁੰਮਦਾ ਸੀਗਾ ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ ਸਬਜ਼ੀ ਮੰਡੀ ਆ ਗਿਆ 4 ਨੰਬਰ ਦੇ ਏਰੀਏ 'ਚ ਕਦੀ ਟੱਬੇ ਦੇ ਏਰੀਏ 'ਚ ਚਲਾ ਗਿਆ ਘੁੰਮ ਘਮਾ ਕੇ ਬੰਦਾ ਇਹ ਕੰਮ ਕਰਦਾ ਸੀ ਜਿਹਦੇ ਸਬੰਧੀ ਹੈਹੀਂ ਫਿਰ ਮੁਕਦਮਾ ਨੰਬਰ 67 25624 ਅੰਡਰ ਸੈਕਸ਼ਨ 419 420 467 468 471 170 171 ਆਈਪੀਸੀ ਥਾਣਾ ਜੋਧੇਵਾਲ ਲੁਧਿਆਣਾ ਦੇ ਦਰਜ ਕੀਤਾ ਗਿਆ ਤੇ ਬਹੁਤ ਵਧੀਆ ਐਸਐਚਓ ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਦੇ ਤੰਬਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਲਟੀ ਨੇ ਤੇ ਇਹਨਾਂ ਦੀ ਹਦਾਇਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ ਪੁੱਛਗਛੇ ਦੀ ਜਾਰੀ ਹੈ ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ ਉਹ ਤੁਹਾਨੂੰ ਜਰੂਰ ਦੱਸੀ ਜਾਏਗੀ ਜਿਵੇਂ ਕਿਸੇ ਦੀ ਵਰਦੀ ਹੋਇਆ ਕਿੱਥੋਂ ਸਾ ਲੈ ਕੇ ਆਇਆ ਇਸ ਆਪ ਤੇ ਉਹ ਪੁੱਛਾਂਗੇ ਨਾ ਜੀ ਹੁਣ ਉਹ ਇੰਨਾ ਟਾਈਮ ਨਹੀਂ ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਆਂਗਾ ਜੋ ਮਜੀਦ ਪੁੱਛਗਛੇ ਆਏਗੀ ਉਹ ਤੁਹਾਨੂੰ ਜਰੂਰ ਦੱਸੀ ਜਾਏ ਸਰ ਇਹ ਪੜਿਆ ਨਹੀਂ ਕਿੰਨੇ ਦਾ ਹਾਂਜੀ ਪੜਿਆ ਨਹੀਂ ਕਿੰਨਾ ਕਹਿੰਦਾ ਪੜਿਆ ਹਾਂ 10th 10th ਪਾਸ ਆ ਦਸਵੀਂ ਕਲਾਸ ਸਰ ਇਸ ਤੋਂ ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈ ਨਹੀਂ ਜੀ ਕੋਈ ਛੇਹਾਨੀ ਹੈ ਰਿਕਾਰਡ ਤੇ ਕੰਮ ਕੀ ਕਰਦਾ ਪੈਸੇ ਇਹੀ ਕੰਮ ਹੀ ਕਰਦਾ ਤੇ ਸਰ ਰਹਿੰਦਾ ਕਿਥੇ ਪ੍ਰੋਪਰ ਜਿਹੜਾ ਐਡਰੈਸ ਹੈ ਉੱਥੇ ਹੀ ਹੈਗਾ ਹਾਂ ਚੌਣੀ ਮੱਲੇ ਰਿੰਦਾ ਤੇ ਇਹ ਸਰ ਕਦ ਤੋਂ ਹੀ ਲੱਗਿਆ ਹੋਇਆ ਕੁਝ ਪੜ੍ਹ ਕੇ ਮੇਰੇ ਤੋਂ ਇੱਕ ਕਰ ਰਹੇ ਹੋ ਵੇਖੋ ਜੀ ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ ਪਰ ਹੁਣ ਇਹਨੂੰ ਅਸੀਂ ਬਰੀਕੀ ਚ ਪੁੱਛਦੇ ਆ ਨਾ ਸਾਰਾ ਕੁਝ ਤੇ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਰਸੇ ਫੈਮਿਲੀ ਦੀ ਪੁੱਛੋ ਕਿੰਨਾਂ ਦੀ ਇਹਦੀ ਦਾ ਬੰਦਾ ਆਪਣੇ ਕੁਝ ਪੜ੍ਹ ਨਹੀਂ ਸਿੰਪਲੀ ਇਹ ਬੈਕਗ੍ਰਾਉਂਡ ਤੇ ਹਾਂ ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ ਬਾਕੀ ਇਹਦੀ ਹੁਣ ਬਰੀਕੀ ਨਾਲ ਪੁਸ਼ਕਿਸ਼ ਕਰਦੇ ਆ ਰਿਮਾਂਡ ਮਿਲਿਆ ਸਾਨੂੰ ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਠੀਕ ਠੀਕ ਜੀ ਥੈਂਕ ਯੂ ਸ਼ੁਕਰੀਆ ਥੈਂਕ ਯੂ ਸਰ ਆਇਕਾ ਰੂ